ਹਾਂਜੀ, ਅੱਜ ਆਪਾਂ ਖੜੇ ਆ ਪਿੰਡ ਸੰਘੇੜਾਂ ਦੇ ਵਿੱਚ।
ਹਾਂ।
ਇਹ ਆਪਣੇ ਬਜ਼ੁਰਗ ਨੇ, ਇਹ ਮਤਲਬ ਕਾਫੀ ਟਾਈਮ ਤੋਂ ਗਰੀਸ ਦਾ ਕੰਮ ਕਰਦੇ ਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ।
ਸੱਠ ਸਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ। ਅੱਛਾ।
ਭਾਈ ਸਾਹਿਬ, ਤੁਸੀਂ ਆਪਣਾ ਕਿੰਨੀ ਉਮਰ ਹੈ ਜੀ ਆਪਦੀ?
ਸੌ ਦੀ।
ਸੌ ਦੀ।
ਮੈਂ ਜਦੋਂ ਵੱਢ ਟੁੱਕ ਹੋਈ ਆ, ਉਦੋਂ ਭਰਤੀ ਹੋਇਆ ਪੀਏਪੀ ਚ ਬਹਾਦਰਗੜ੍ਹ ਦੇ ਕਿਲੇ।
ਅੱਛਾ ਜੀ। ਤੇ ਤੁਹਾਡਾ ਨਾਂ ਕੀ ਹੈ ਜੀ?
ਬੰਤ ਸਿੰਘ।
ਕਿੰਨੇ ਸਾਲ ਕੀਤੇ ਆਪਣਾ ਫੌਜ ਦੇ ਵਿੱਚ?
ਦਸ।
ਦਸ ਸਾਲ ਨੌਕਰੀ ਕੀਤੀ।
ਤੇ ਪੰਜਾਹ ਬਟਾ ਦੋ ਸੌ ਛੇ ਨੰਬਰ ਆ ਮੇਰਾ।
ਅੱਛਾ ਜੀ।
ਦੋ ਨੰਬਰ ਆ ਖੱਚਰ ਦਾ।
ਅੱਛਾ ਜੀ।
ਹਾਂਜੀ, ਦੋ ਨੰਬਰ ਖੱਚਰ ਆ, ਪੰਜਾਹ ਬਟਾ ਦੋ ਸੌ ਛੇ ਨੰਬਰ ਆ।
ਤੇ
ਜਲੰਧਰ ਮੈਨੂੰ ਨੰਬਰ ਮਿਲੇ ਨੇ।
ਉਸ ਤੋਂ ਬਾਅਦ ਮਤਲਬ ਗਰੀਸ ਦਾ ਕੰਮ ਚਲਾ ਲਿਆ?
ਨਾ, ਉਦੋਂ ਆ ਕੇ ਜ਼ਮੀਨ ਲੈ ਲਈ।
ਅੱਛਾ ਜੀ। ਅੱਛਾ ਜੀ।
ਥੋੜਾ ਚਿਰ ਕਰਕੇ ਫਿਰ ਮੈਂ ਇਹ ਕੰਮ ਰਿਹਾ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਤੁਸੀਂ ਮਤਲਬ ਸੌ ਸਾਲ ਦੀ ਉਮਰ ਦੇ ਵਿੱਚ ਵੀ ਗਰੀਸ ਦਾ ਕੰਮ ਕਰ ਰਹੇ ਹੋ?
ਹਾਂ।
ਇਹ ਮਤਲਬ ਤੁਹਾਨੂੰ ਕੀ ਮਤਲਬ ਲੋੜ ਪਈ ਵੀ ਇਦਾਂ ਗਰੀਸ ਦਾ ਕੰਮ ਕਰ ਰਹੇ ਹੋ?
ਮੈਂ ਮੈਨੂੰ ਵੀ ਸਵਾਦ ਹੀ ਹੈ ਇਹਦਾ। ਮੈਨੂੰ ਸਰੀਰ ਮੈਨੂੰ ਸਰੀਰ ਦਾ ਸ਼ੌਂਕ ਆ, ਮੈਨੂੰ ਲੀੜਿਆਂ ਦਾ ਸ਼ੌਂਕ ਨਹੀਂ।
ਸਵਾਦ ਹੈ ਵੀ ਮਤਲਬ ਕਰਕੇ ਖਾਣ ਦਾ ਹੈ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ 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 ਹਾਂ
ਨਾਲੇ ਮਿਹਨਤੀ ਬੰਦੇ ਹੋ, ਮਿਹਨਤ ਕਰਨ ਦਾ ਅੱਜ ਕੱਲ੍ਹ ਮਤਲਬ ਜਿਹੜੇ ਲੋਕ ਸਾਡੇ ਵੀਰ ਭਰਾ ਅੱਜ ਨਸ਼ਿਆਂ ਦੇ ਵਿੱਚ ਲੱਗੇ ਹੋਏ ਨੇ, ਜਿਹੜੇ ਕਹਿੰਦੇ ਵੀ ਅਸੀਂ ਕੰਮ ਨਹੀਂ ਕਰ ਸਕਦੇ।
ਹਾਂ ਹਾਂ। ਨਾ ਨਾ, ਮੈਂ ਕੋਈ ਨਹੀਂ ਕਰਦਾ।
ਹਾਂ ਜੀ, ਮਤਲਬ ਕੋਈ ਨਸ਼ਾ ਨਹੀਂ ਕਰਦੇ।
ਮੈਂ ਤਾਂ ਲੱਸੀ ਅੱਖ ਦੇ ਨਾ, ਮੈਂ ਦੇਖਿਆ ਵੀ ਨਹੀਂ।
ਠੀਕ ਹੈ, ਠੀਕ ਹੈ। ਸੌ ਸਾਲ ਦੀ ਦੇਖੋ ਉਮਰ ਦੇ ਵਿੱਚ ਵੀ ਇਹਨਾਂ ਨੇ ਕੋਈ ਅਜੇ ਤੱਕ ਨਸ਼ਾ ਨਹੀਂ ਕਰਦੇ ਤੇ ਅੱਜ ਵੀ ਇਹ ਮਤਲਬ ਪੂਰੇ ਵਧੀਆ ਇਨਸਾਨ ਨੇ ਤੇ ਆਪਾਂ ਕਿਰਤ ਕਰਕੇ, ਦਸਾਂ ਨੌਹਾਂ ਦੀ ਕਿਰਤ ਕਰਕੇ ਖਾ ਰਹੇ ਨੇ, ਜੋ ਕਿ ਸਾਡੇ ਨੌਜਵਾਨਾਂ ਦੀ ਪੀੜ੍ਹੀ ਨੂੰ ਇੱਕ ਬਹੁਤ ਵਧੀਆ ਸੰਦੇਸ਼ ਹੈ ਇਹ।
ਹਮ, ਹਾਂ। ਹਮ,
ਵੀਰੋ, ਤੁਸੀਂ ਵੀ ਨਸ਼ੇ ਛੱਡੋ, ਚੰਗੇ ਕੰਮ ਕਰੋ, ਆਪਣੀ ਮਿਹਨਤ ਕਰੋ, ਇਹਨਾਂ ਬਜ਼ੁਰਗਾਂ ਵਾਂਗ ਲੰਬੀ ਉਮਰ ਜੀਵੋ।
ਹਾਂ।
ਜ਼ਿੰਦਗੀ ਇੱਕ ਵਾਰ ਮਿਲੀ ਹੈ। ਸਾਡਾ ਕਹਿਣ ਦਾ, ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਸੌ ਸਾਲ ਦੀ ਉਮਰ ਦੇ ਵਿੱਚ ਵੀ ਦੇਖੋ ਇਹ ਬਜ਼ੁਰਗ ਬਹੁਤ ਸੋਹਣਾ ਕੰਮ ਕਰ ਰਹੇ ਨੇ, ਆਪਣਾ ਹੱਥੀਂ ਮਿਹਨਤ ਕਰ ਰਹੇ ਨੇ।
ਹਮ, ਹਮ, ਹਮ,
ਤੇ ਜੋ ਵੱਧ ਤੋਂ ਵੱਧ ਇਹ ਵੀ ਅਹ, ਆਪਣਾ ਬਜ਼ੁਰਗਾਂ ਦੀ ਮਤਲਬ ਸਪੋਰਟ ਕਰੋ ਤੇ ਵੀਡੀਓ ਲਾਇਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂ ਹਾਂ।